ਇਸ ਵੇਲੇ ਪੰਜਾਬ ਦੇ ਵਿੱਚ ਤਕਰੀਬਨ 2027 ਦੇ ਵਿੱਚ ਤਕਰੀਬਨ 1.5 ਤੋਂ 1.75 ਸਾਲ ਦਾ ਸਮਾਂ ਅਜੇ ਬਾਕੀ ਹੈ। ਪੰਜਾਬ ਵਿਧਾਨ ਸਭਾ ਦਾ ਜਿਹੜਾ ਟਾਈਮ ਹੈ, 1.5 ਤੋਂ 1.75 ਸਾਲ ਦੇ ਤਕਰੀਬਨ ਅਜੇ ਬਾਕੀ ਹੈ। ਪਰ ਅਸੀਂ ਗੱਲ ਕਰ ਰਹੇ ਹਾਂ 2027 ਦੀਆਂ ਵਿਧਾਨ ਸਭਾ ਚੋਣਾਂ ਦੀ। 2027 ਦੀ ਵਿਧਾਨ ਸਭਾ ਦੀ ਚੋਣ ਇਸ ਕਰਕੇ ਇਸ ਵੇਲੇ ਖਾਸ ਲੱਗ ਰਹੀ ਹੈਗੀ, ਕਿਉਂਕਿ ਕੱਲ੍ਹ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ 2022 ਦੇ ਵਿੱਚ ਵੀ ਸ਼ੁਭਕਰਨਦੀਪ ਸਿੰਘ ਸਿੱਧੂ ਮੂਸੇਵਾਲਾ ਮਾਨਸਾ ਤੋਂ ਇਲੈਕਸ਼ਨ ਲੜੇ ਤੇ ਹਾਰ ਗਏ। ਉਹਨਾਂ ਨੇ ਇਹ ਇਲੈਕਸ਼ਨ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਲੜਿਆ ਤੇ ਭਾਰੀ ਵੋਟਾਂ ਦੇ ਨਾਲ ਇੱਥੋਂ ਉਹਨਾਂ ਦੀ ਝੋਲੀ ਦੇ ਵਿੱਚ ਹਾਰ ਪਈ। ਭਾਵੇਂ ਕਿ ਉਸ ਸਮੇਂ ਜਿਹੜੀ ਹਵਾ ਸੀ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਚੱਲ ਰਹੀ ਸੀ। ਜੇਕਰ ਅਸੀਂ ਮਾਲਵੇ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ 22 ਗੁਜ਼ਰਿਆ ਤੇ ਇਸ ਵੇਲੇ 25 ਚੱਲ ਰਿਹਾ, ਤਕਰੀਬਨ ਜਿਹੜੀ ਪੰਜਾਬ ਸਰਕਾਰ ਦੀ ਟਰਮ ਹੈ ਉਹਨੂੰ ਤਕਰੀਬਨ 3 ਸਾਲ ਦਾ ਸਮਾਂ ਹੋ ਚੁੱਕਿਆ ਗਾ। ਪਰ ਇਸ ਵੇਲੇ ਜਿਹੜੀਆਂ ਸਿਆਸੀ ਫਿਜ਼ਾ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਜਿਹੜੀ ਖੁੱਲ੍ਹ ਕੇ ਸਿਆਸਤ ਦੇ ਵਿੱਚ ਆਉਣ ਦਾ ਜਿਹੜਾ ਉਹਨਾਂ ਦਾ ਮਕਸਦ ਹੈ, ਹੋ ਸਕਦਾ ਕਿ ਉਹਨਾਂ ਦਾ ਮਕਸਦ ਸਮਾਜ ਦੀ ਸੇਵਾ ਹੋਵੇ ਜਾਂ ਆਪਣੇ ਪੁੱਤਰ ਨੂੰ ਇਨਸਾਫ ਦਿਵਾਉਣ ਦੇ ਲਈ ਇਲੈਕਸ਼ਨ ਲੜਨਾ ਹੋਵੇ। ਪਰ ਇੱਕ ਬਹੁਤ ਵੱਡਾ ਨਾਮੀ ਸਿੰਗਰ ਅਤੇ ਬਹੁਤ ਵੱਡਾ ਚਿਹਰਾ ਮਾਨਸਾ ਦੇ ਲੋਕਾਂ ਨੇ ਉੱਥੋਂ ਹਰਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰੇ ਬਾਈ ਇਲੈਕਸ਼ਨ ਹੋਏ, ਲੋਕ ਸਭਾ ਦੇ ਇਲੈਕਸ਼ਨ ਹੋਏ, ਬਹੁਤ ਸਾਰੀਆਂ ਬਾਈ ਇਲੈਕਸ਼ਨ ਹੋਈਆਂ ਨੇ ਵਿਧਾਨ ਸਭਾ ਦੀਆਂ। ਹੁਣ ਵੀ ਲੁਧਿਆਣਾ ਦੇ ਵਿੱਚ ਇੱਕ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ। ਕੀ ਬਲਕਾਰ ਸਿੰਘ ਸਿੱਧੂ ਉੱਥੇ ਵੀ ਜਾ ਕੇ ਚੋਣ ਪ੍ਰਚਾਰ ਕਰਨਗੇ, ਜੋ ਸਿੱਧੂ ਮੂਸੇਵਾਲੇ ਦੇ ਪਿਤਾ ਨੇ? ਕਿੱਥੇ ਜਿੱਥੇ ਜਿੱਥੇ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ, ਕੀ ਉੱਥੇ ਜਿਹੜੀਆਂ ਚੋਣਾਂ ਸੀ ਉਹ ਕਾਂਗਰਸ ਪਾਰਟੀ ਜਿੱਤ ਸਕੀ ਹੈ?
ਭਾਵੇਂ ਕਿ ਉਹਨਾਂ ਦਾ ਨਾਂ ਸਿੱਧੂ ਮੂਸੇਵਾਲੇ ਦੇ ਪਿਤਾ ਕਰਕੇ ਹੀ ਜਾਣਿਆ ਜਾਂਦਾ ਹੈ, ਪਰ ਜਿਹੜੀ ਆ ਸਿੱਧੂ ਮੂਸੇਵਾਲੇ ਦਾ ਨਾਮ ਸੀ, ਇੱਕ ਬ੍ਰਾਂਡ ਸੀ। ਲੋਕ ਕਹਿੰਦੇ ਆ ਕਿ ਵੀ ਲੋਕਾਂ ਨੇ, ਮਾਨਸਾ ਦੇ ਲੋਕਾਂ ਨੇ ਕਦਰ ਨਹੀਂ ਪਾਈ ਤੇ ਉਹਨੂੰ ਇੱਥੋਂ ਹਰਾ ਦਿੱਤਾ। ਪਰ ਹੁਣ ਬਲਕੌਰ ਸਿੰਘ ਨੇ ਕਿਹਾ ਕਿ 2027 ਦੇ ਵਿੱਚ ਮੈਂ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਹੈ ਮਾਨਸਾ ਤੋਂ ਲੜੂੰਗਾ। ਉਹ ਕਿਹੜੀ ਪਾਰਟੀ ਵੱਲੋਂ ਲੜਦੇ ਆ, ਕਿਹੜੀ ਵੱਲੋਂ ਨਹੀਂ ਲੜਦੇ, ਇਹਦੇ ਵਿੱਚ ਤਾਂ ਹਜੇ ਕਾਫੀ ਸਮਾਂ ਪਿਆ ਹੈ। ਪਰ ਅਸੀਂ ਸਾਡੇ ਉਹਨਾਂ ਸਾਰੇ ਹੀ ਦਰਸ਼ਕਾਂ ਨੂੰ, ਸਾਡੇ ਚੈਨਲ ਨੂੰ ਦੇਖਣ ਵਾਲਿਆਂ ਨੂੰ ਅਸੀਂ ਇੱਕ ਜ਼ਰੂਰ ਖਾਸ ਅਪੀਲ ਕਰਾਂਗੇ ਕਿ ਤੁਸੀਂ ਇਸ ਵੀਡੀਓ ਤੋਂ ਬਾਅਦ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ, ਸਾਡੇ ਦੇ ਵਿੱਚ ਜਾ ਕੇ ਤੁਸੀਂ ਆਪਣੇ ਕਮੈਂਟ ਜ਼ਰੂਰ ਦੱਸਿਓ ਕਿ ਬਲਕਾਰ ਸਿੰਘ ਸਿੱਧੂ ਉੱਥੇ ਆਪਣੇ ਨੇੜਲੇ ਵਿਰੋਧੀ ਕਿਸੇ ਵੀ ਪਾਰਟੀ ਦੇ ਜਿਹੜੇ ਉਮੀਦਵਾਰ ਹੋਣਗੇ, ਕੀ ਉਹਨਾਂ ਨੂੰ ਹਰਾਉਣ ਦੇ ਵਿੱਚ ਸਮਰੱਥ ਨੇ? ਕੀ ਇਸ ਵਾਰ 2027 ਦੇ ਵਿੱਚ ਮਾਨਸਾ ਹਲਕੇ ਦੇ ਲੋਕ ਬਲਕੌਰ ਸਿੰਘ ਨੂੰ ਮੌਕਾ ਦੇਣਗੇ? ਕਿਉਂਕਿ ਇਸ ਤੋਂ ਪਹਿਲਾਂ ਬਲਕੌਰ ਸਿੰਘ ਦੇ ਪੁੱਤਰ ਸ਼ੁਭਕਰਨਦੀਪ ਸਿੰਘ ਸਿੱਧੂ, ਜੋ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਇੱਥੋਂ ਭਾਰੀ ਮੱਤ ਦੇ ਨਾਲ ਹਾਰ ਗਏ। ਤੇ ਕੀ ਬਲਕੌਰ ਸਿੰਘ ਇੱਥੋਂ ਇਹ ਸੀਟ ਜਿੱਤ ਸਕਦੇ ਆ? ਸਿਆਸੀ ਫਿਜ਼ਾ ਦੇ ਵਿੱਚ ਅੱਜ ਹੀ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਚੁੰਝ ਚਰਚਾ ਸ਼ੁਰੂ ਹੋ ਗਈ ਹੈ। ਬਹੁਤ ਸਾਰੇ ਲੋਕ ਨੈਗੇਟਿਵ ਕਹਿ ਰਹੇ ਆ, ਬਹੁਤ ਸਾਰੇ ਲੋਕ ਪੋਜ਼ਿਟਿਵ ਕਹਿ ਰਹੇ ਹੈ। ਵੱਖ-ਵੱਖ ਮੀਡੀਆ ਪਲੇਟਫਾਰਮ ਤੇ ਆਪਣੇ ਆਪਣੇ ਵਿਚਾਰ ਨੇ, ਪਰ ਤੁਹਾਡੇ ਆਪਣੇ ਨਿੱਜੀ ਵਿਚਾਰ ਕੀ ਨੇ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਕਿ ਕੀ ਸਿੱਧੂ ਮੂਸੇਵਾਲੇ ਦੇ ਪਿਤਾ ਇਸ ਸੀਟ ਤੋਂ, ਮਾਨਸਾ ਦੀ ਤੋਂ ਜਿੱਤ ਸਕਦੇ ਆ ਜਾਂ ਨਹੀਂ? ਜੇ ਜਿੱਤ ਸਕਦੇ ਆ ਤਾਂ ਉਹਦਾ ਵੱਡਾ ਕਾਰਨ ਕੀ ਹੈ? ਜੇਕਰ ਉਹ ਨਹੀਂ ਜਿੱਤਦੇ ਤਾਂ ਉਹਦਾ ਵੀ ਵੱਡਾ ਕਾਰਨ ਕੀ ਹੈ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪਰ ਉਹਨਾਂ ਨੇ ਇੱਕ ਵਾਰੀ 2027 ਦੀਆਂ ਜਿਹੜੀਆਂ ਚੋਣਾਂ ਸੀ, ਉਹਨਾਂ ਦਾ ਪਹਿਲਾਂ ਹੀ ਬਿਗਲ ਵਜਾ ਦਿੱਤਾ ਗਾ ਕਿ ਮੈਂ 2027 ਦੀ ਵਿਧਾਨ ਸਭਾ ਦੀ ਚੋਣ ਆ ਜਿਹੜੀ ਮਾਨਸਾ ਹਲਕੇ ਤੋਂ ਲੜਾਂਗਾ। ਤੇ ਲੋਕਾਂ ਦੇ ਕੀ ਵਿਚਾਰ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਉਂ ਹੀ ਸਾਡੇ ਕੋਲ ਕੋਈ ਨਵੀਂ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ।